ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਤੁਹਾਨੂੰ ਅਸੀਂ ਗੁੜਗਾਉਂ ਦਾ ਟੂਰ ਕਰਾਵਾਂਗੇ, ਜੋ ਦਿੱਲੀ ਐਨ ਜਿਹੜੇ ਰੂਟ ਤੇ ਮੈਂ ਜਾ ਰਿਹਾ ਉਹੀ ਉਹਨਾਂ ਕੀ ਦਿਖਾਊਂਗਾ। ਬਾਕੀ ਪ੍ਰੋਪਰ ਕਿਸੇ ਦਿਨ ਮੈਂ ਸਾਰਾ ਤੁਹਾਨੂੰ ਇੰਡਸਟਰੀ ਏਰੀਆ ਸਾਰਾ ਦਿਖਾਊਂਗਾ ਗੁੜਗਾਉਂ ਦਾ। ਇੱਥੇ ਜਿੱਥੇ ਜ਼ਿਆਦਾ ਕਾਲ ਸੈਂਟਰ ਵਗੈਰਾ ਨੇ ਉਹ ਏਰੀਆ ਦਿਖਾਊਂਗਾ, ਕਿਹੜੇ ਏਰੀਆ ਜ਼ਿਆਦਾ ਇੰਡਸਟਰੀ ਉਹ ਦਿਖਾਊਂਗਾ। ਇੱਥੇ ਆਪਣੇ ਗੁੜਗਾਉਂ ਦੇ ਵਿੱਚ ਚਾਰ ਹਸਪੀਟਲ ਜੋ ਨਾਰਥ ਇੰਡੀਆ ਦੇ ਸਭ ਤੋਂ ਵੱਡੇ ਹਸਪੀਟਲ ਕਹਿ ਸਕਦੇ ਆ, ਤੇ ਜਿਹੜਾ ਸਭ ਤੋਂ ਵੱਡਾ ਹਸਪੀਟਲ ਹੈ ਨਾਰਥ ਇੰਡੀਆ ਦਾ ਉਹ ਮੇਦਾਂਤਾ ਮੈਡੀਸਿਟੀ। ਇੱਕ ਇੱਥੇ ਫੋਰਟਿਸ ਹਸਪੀਟਲ ਆ, ਪਾਰਕ ਹਸਪੀਟਲ ਆ, ਪਾਰਸ ਹਸਪੀਟਲ ਆ, ਇੱਕ ਇੱਥੇ ਆਰਟੀਮਿਸ ਹਸਪੀਟਲ ਆ, ਉਹ ਵੀ ਕਾਫੀ ਵੱਡਾ ਹੈ। ਤੇ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆਪਣੇ ਅਫਗਾਨਿਸਤਾਨ, ਸਾਊਦੀ ਅਰਬ, ਉਜ਼ਬੇਕਿਸਤਾਨ, ਆ ਜਿੰਨੇ ਅਰਬ ਦੇਸ਼ ਇਹ ਸਾਰੇ ਆਉਂਦੇ, ਚਾਈਨਾ ਨੂੰ ਛੱਡ ਕੇ ਆਪਣੇ ਆਸ ਪੜੋਸ ਜਿੰਨੇ ਵੀ ਦੇਸ਼ ਆ ਸਾਰੇ ਟ੍ਰੀਟਮੈਂਟ ਲਈ ਆਉਂਦੇ ਆ ਇੱਥੇ। ਉਹਨਾਂ ਨੂੰ ਸਸਤਾ ਪੈਂਦਾ ਇੱਥੇ। ਇਹ ਮੈਡੀਕਲ ਹੱਬ ਆ ਸਮਝ ਲਓ ਇਹ ਗੁੜਗਾਉਂ। ਇੱਕ ਤਾਂ ਇੱਥੇ ਇੰਟਰਨੈਸ਼ਨਲ ਏਅਰਪੋਰਟ ਨੇੜੇ ਆ, ਤਾਂ ਕਰਕੇ ਵੀ ਇੱਥੇ ਜ਼ਿਆਦਾ ਆ ਰਹੇ ਆ। ਵੈਸੇ ਬੰਬੇ ਲੀਲਾਵਤੀ ਹਸਪੀਟਲ, ਉੱਥੇ ਵੀ ਲੋਕ ਬਹੁਤ ਜਾਂਦੇ ਆ, ਪਰ ਗੁੜਗਾਉਂ ਸਭ ਤੋਂ ਜ਼ਿਆਦਾ ਜੇ ਕੋਈ ਇੰਟਰਨੈਸ਼ਨਲ ਆਉਂਦੇ ਪੇਸ਼ੈਂਟ ਤਾਂ ਗੁੜਗਾਉਂ 'ਚ ਹੀ ਆਉਂਦੇ ਆ। ਮੇਦਾਂਤਾ 'ਚ ਆਉਂਦੇ ਆ, ਆਰਟੀਮਿਸ 'ਚ ਆਉਂਦੇ ਆ, ਫੋਰਟਿਸ 'ਚ। ਇੱਥੇ ਆ ਕੇ ਜਿਹੜਾ ਸ਼ੂਟ ਜਿਨ੍ਹਾਂ ਨੂੰ ਜਿੱਦਾਂ ਦਾ ਸੈੱਟ ਬੈਠਦਾ ਉਹ ਕਰ ਲੈਂਦੇ, ਬਾਕੀ ਮੇਦਾਂਤਾ 'ਚ ਸਭ ਤੋਂ ਜ਼ਿਆਦਾ ਆਉਂਦੇ। ਤੇ ਇੱਥੇ ਇੰਡਸਟਰੀ ਏਰੀਆ ਹੈ ਗੁੜਗਾਉਂ ਬਹੁਤ ਵੱਡਾ। ਇੱਥੇ ਇੱਕ ਇੱਕ ਇੰਚ ਜਗ੍ਹਾ ਕਮਰਸ਼ੀਅਲ ਆ। ਗਵਰਨਮੈਂਟ ਨੂੰ ਬਹੁਤ ਜ਼ਿਆਦਾ GST ਦਾ ਇੱਥੋਂ ਇਨਕਮ ਆ। ਇੱਕ ਹਰਿਆਣੇ ਦੀ ਸਭ ਤੋਂ ਜ਼ਿਆਦਾ ਰਿਚ ਕਾਰਪੋਰੇਸ਼ਨ ਗੁੜਗਾਉਂ ਦੀ ਹੈ ਤੇ ਉਸ ਤੋਂ ਬਾਅਦ ਫਰੀਦਾਬਾਦ, ਤੇ ਬਾਕੀ ਤਾਂ ਠੀਕ ਠਾਕ ਹੀ ਹੈ। ਦੋ ਸ਼ਹਿਰ, ਇਹ ਦੋ ਜਗ੍ਹਾ ਹੀ ਹੈ ਜੋ ਹਰਿਆਣੇ ਨੂੰ ਗਵਰਨਮੈਂਟ ਨੂੰ ਇਨਕਮ ਦਿੰਦੀ ਹੈ ਬਹੁਤ ਜ਼ਿਆਦਾ। ਤੇ ਇੱਥੇ ਦੀ ਬਹੁਤ ਵਧੀਆ ਸਿਸਟਮ ਵੀ ਹੈ, ਪੁਲਿਸ ਵੀ ਇੱਥੇ ਵਧੀਆ ਹੈ, ਕੋਈ ਕਿਸੇ ਨਾਲ ਧੱਕਾ ਨਹੀਂ ਕਰਦੇ, ਨਜਾਇਜ਼ ਨਹੀਂ ਕਰਦੇ, ਅਨਨੈਸੈਸਰੀ ਨਹੀਂ ਪਰੇਸ਼ਾਨ ਕਰਦੇ। ਤੁਹਾਡੇ ਡਾਕੂਮੈਂਟ ਜਾਂ ਗੱਡੀ ਤੇ ਸਾਰਾ ਕੁਝ ਤੁਰੀ ਜਾਂਦੀ ਤੇ ਬੈਲਟ ਵਗੈਰਾ ਲੱਗੀ ਆ ਤੇ ਨਹੀਂ ਰੋਕਦੇ, ਕੋਈ ਫਾਲਤੂ ਨਹੀਂ ਕਿਸੇ ਨੂੰ ਪਰੇਸ਼ਾਨ ਕਰਦੇ। ਤੇ ਹਰਿਆਣੇ ਦੀ ਗਵਰਨਮੈਂਟ ਵੀ ਬਹੁਤ ਵਧੀਆ ਹੈ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ, ਬਹੁਤ ਸਹੀ ਮਾਇਨੇ ਰੂਲ ਆਫ ਲਾਅ ਦੇ ਅਕੋਰਡਿੰਗ ਚੱਲਦੇ ਆ, ਵਧੀਆ ਸਿਸਟਮ ਹੈ। ਤਾਂ ਹੀ ਇੱਥੇ ਇੰਡਸਟਰੀ ਸਰਵਾਈਵ ਕਰ ਰਹੀ ਹੈ। ਕੋਈ ਇੱਥੇ ਇੰਡਸਟਰੀ ਨੂੰ ਨਹੀਂ ਪਰੇਸ਼ਾਨ ਕਰਦੇ, ਕੋਈ ਉਹਨਾਂ ਤੇ ਅਨਨੈਸੈਸਰੀ ਬਰਡਨ ਨਹੀਂ ਪਾਉਂਦੇ। ਤੇ ਆ ਜੋ ਤੁਸੀਂ ਬੋਰਡ ਦੇਖ ਰਹੇ ਹੋ ਬਹੁਤ ਪੁਰਾਣਾ ਹੈ। ਇਹ ਜਦੋਂ ਸੜਕ ਬਣਾਈ ਹੈ ਤਾਂ ਪੁਰਾਣੇ ਲੋਕ ਦੱਸਦੇ ਇਹਨੂੰ ਨਹੀਂ ਛੇੜਿਆ ਗਵਰਨਮੈਂਟ ਨੇ, ਇਹਨਾਂ ਨੇ ਰੋਡ ਦੇ ਉੱਪਰ ਹੀ ਆ ਗਿਆ ਇੱਕ ਕਿਸਮ ਦਾ, ਪਰ ਜਿੱਦਾਂ ਹੈ ਉਦਾਂ ਹੀ ਰਹਿਣ ਤਾ ਇਹਨਾਂ ਨੇ, ਨਹੀਂ ਇਹਨੂੰ ਕੱਟਿਆ। ਪੁਰਾਣੇ ਇੱਥੇ ਰੁੱਖ ਬਹੁਤ ਆ ਤੇ ਕਈ ਰੁੱਖ ਬਿਲਕੁਲ ਰੋਡ ਦੇ ਵਿੱਚ ਵੀ ਆਏ, ਉਦਾਂ ਹੀ ਰੋਡ ਬਣਾਤੀ ਇਹਨਾਂ ਨੇ, ਉਹਨੂੰ ਛੇੜਿਆ ਨਹੀਂ। ਇਹ ਇਹਨਾਂ ਦਾ ਸਿਸਟਮ ਬਹੁਤ ਵਧੀਆ ਹੈ ਗੁੜਗਾਉਂ ਕਾਰਪੋਰੇਸ਼ਨ ਦਾ। ਇੱਥੇ ਗ੍ਰੀਨਰੀ ਨੂੰ ਬਹੁਤ ਜ਼ਿਆਦਾ ਧਿਆਨ ਦਿੰਦੀ ਸਰਕਾਰ, ਬਹੁਤ ਜ਼ਿਆਦਾ ਇੱਥੇ ਪੇੜ ਪੌਦੇ ਲਾਏ ਆ। ਪਾਰਕ ਬਹੁਤ ਵਧੀਆ ਮੇਨਟੇਨ ਕਰਕੇ ਰੱਖਦੀ ਹੈ ਸਰਕਾਰ ਇੱਥੇ ਗੁੜਗਾਉਂ। ਪੇੜ ਪੌਦੇ ਵਗੈਰਾ, ਪਾਣੀ ਵਗੈਰਾ ਉਹਨੂੰ ਪ੍ਰੋਪਰ ਧਿਆਨ ਰੱਖਦੇ ਆ।
ਤੇ ਜੇ ਨਾ ਰੱਖਣ ਤੇ ਇੱਥੇ ਪੋਲਿਊਸ਼ਨ, ਇੰਨੀ ਗੱਡੀਆਂ, ਇੰਨੀ ਇੰਡਸਟਰੀ ਹੈ, ਇੱਥੇ ਸਾਹ ਲੈਣਾ ਮੁਸ਼ਕਲ ਹੋ ਜਾਵੇ। ਫਿਰ ਵੀ ਗਵਰਨਮੈਂਟ ਕਾਫੀ ਕੋਸ਼ਿਸ਼ ਕਰਦੀ ਹੈ। ਬਹੁਤ ਵਧੀਆ ਸਿਸਟਮ ਆਪਣਾ ਬਾਕੀ ਜਗ੍ਹਾ ਨਾਲੋਂ ਹਰਿਆਣੇ ਦਾ। ਲਓ ਗਾਈਜ਼, ਦੇਖੋ ਗੁੜਗਾਉਂ ਦਾ ਮਾਰਨਿੰਗ ਟਾਈਮ ਦਾ ਸੜਕ ਦੀ ਰੌਣਕ ਦੇਖੋ। ਇਹ MG road to Sikandarpur ਦੇ ਵਿੱਚ ਜੋ ਰੋਡ ਆ ਮੈਟਰੋ ਦੇ ਨੀਚੇ, ਇਹ ਉਹ ਲੋਕੇਸ਼ਨ ਤੁਸੀਂ ਦੇਖ ਰਹੇ ਹੋ। ਇਹ MG road ਬਹੁਤ ਗੁੜਗਾਉਂ ਦਾ ਫੇਮਸ ਏਰੀਆ ਹੈ, ਬਹੁਤ ਵੱਡੇ ਵੱਡੇ ਮਾਲ ਹੈ ਇੱਥੇ, ਸਾਰਾ ਮਾਲ ਔਰ ਕਲੱਬ ਵਗੈਰਾ ਬਹੁਤ ਵੱਡੇ, ਬੜਾ ਫੇਮਸ ਏਰੀਆ ਗੁੜਗਾਉਂ ਦਾ MG road. ਤੇ ਇਹਦੇ ਤੋਂ MG road ਤੋਂ ਅੱਗੇ ਆਉਂਦਾ ਇਫਕੋ ਚੌਂਕ, ਫਿਰ ਹੁੱਡਾ ਸਿਟੀ ਸੈਂਟਰ। ਹੁੱਡਾ ਸਿਟੀ ਸੈਂਟਰ ਗੁੜਗਾਉਂ ਦੀ ਮੈਟਰੋ ਦਾ ਯਾਨੀ ਕਿ ਲਾਸਟ ਸਟੇਸ਼ਨ ਆ। ਉਸ ਤੋਂ ਅੱਗੇ ਅਜੇ ਮੈਟਰੋ ਨਹੀਂ ਬਣੀ ਅੱਗੇ, ਫਿਲਹਾਲ ਹੁੱਡਾ ਸਿਟੀ ਸੈਂਟਰ ਤੱਕ ਆ ਮੈਟਰੋ। ਤੇ ਆਹ ਦੇਖੋ ਤੁਸੀਂ, ਮੈਟਰੋ ਵੀ ਹੋਣ ਦੇ ਬਾਵਜੂਦ ਇੱਥੇ ਇੱਕ ਲੋਕਲ ਰੈਪਿਡ ਮੈਟਰੋ ਵੀ ਹੈ ਜੋ ਗੁੜਗਾਉਂ ਗੁੜਗਾਉਂ 'ਚ ਚੱਲਦੀ ਹੈ। ਫਿਰ ਵੀ ਦੇਖੋ ਕਿੰਨਾ ਜ਼ਿਆਦਾ ਰੋਡ ਤੇ ਟ੍ਰੈਫਿਕ ਹੈ, ਕਿੰਨੀਆਂ ਜ਼ਿਆਦਾ ਗੱਡੀਆਂ ਨੇ। ਤੇ ਇਹ ਹਜੇ ਸ਼ੁਰੂ ਹੋਇਆ ਤੇ ਇਹ ਦੇਖੋ 12 ਵਜੇ ਤੱਕ, 11 ਵਜੇ ਤੱਕ ਟ੍ਰੈਫਿਕ ਰਹੂਗਾ। ਫਿਰ ਸ਼ਾਮ ਨੂੰ 4 ਵਜੇ ਤੋਂ ਸ਼ੁਰੂ ਹੋ ਜਾਊਗਾ, 4 ਤੋਂ ਲੈ ਕੇ 7-8 ਵਜੇ ਤੱਕ ਪੂਰਾ ਬਿਜ਼ੀ ਰਹੂਗਾ ਰੋਡ, ਲੰਘਣ ਨੂੰ ਜਗ੍ਹਾ ਨਹੀਂ ਮਿਲਣੀ, ਬਹੁਤ ਜ਼ਿਆਦਾ ਟ੍ਰੈਫਿਕ ਰਹੂਗਾ ਇਹ ਟਾਈਮ। ਤੇ ਗਾਇਜ਼, ਇਹ ਗੁੜਗਾਉਂ 'ਚ ਕੰਪਨੀਆਂ ਵਗੈਰਾ ਬਹੁਤ ਆ, ਇੱਥੇ ਜੌਬ ਕਰਨ ਲਈ ਬਹੁਤ ਦੂਰੋਂ ਦੂਰੋਂ ਲੋਕ ਆਉਂਦੇ ਆ। ਆਪਣੇ ਇੰਡੀਆ ਤੋਂ ਤਾਂ ਆਉਂਦੇ ਹੀ ਆ, ਹਰ ਸਟੇਟ ਤੋਂ, ਬਾਹਰ ਦੇ ਵੀ ਇੱਥੇ ਲੋਕ ਕਾਫੀ ਨੇ। ਜਿੰਨੀਆਂ ਵੱਡੀਆਂ ਵੱਡੀਆਂ ਫੇਮਸ ਕੰਪਨੀਆਂ, ਵਰਲਪੂਲ, LG, Philips, ਇਦਾਂ ਦੀਆਂ ਕੰਪਨੀਆਂ ਦੇ ਇੱਥੇ ਆਫਿਸ ਨੇ। ਗੂਗਲ ਦਾ ਵੀ ਇੱਥੇ ਆਫਿਸ ਹੈ, ਫੇਸਬੁੱਕ ਵਗੈਰਾ ਦੇ। ਤੇ ਦੇਖੋ, ਬਹੁਤ ਪਲਾਨਿੰਗ ਨਾਲ ਇਹ ਬਣਿਆ ਮੈਟਰੋ ਵੀ। ਤੇ ਆਉਣ ਵਾਲਾ ਜਿਹੜਾ ਨਿਊ ਗੁੜਗਾਉਂ ਆ, ਇਹ ਸਾਰਾ ਵਧੀਆ, ਤੇ ਜਿਹੜਾ ਓਲਡ ਗੁੜਗਾਉਂ ਆ, ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਰਹਿੰਦਾ ਔਰ ਜ਼ਿਆਦਾ ਟਾਈਟ ਏਰੀਆ। ਜਿਹੜਾ ਓਲਡ ਗੁੜਗਾਉਂ ਬਹੁਤ ਜ਼ਿਆਦਾ ਕੰਜਸਟਡ ਹੈ ਤੇ ਨਿਊ ਗੁੜਗਾਉਂ ਕਾਫੀ ਖੁੱਲਾ ਏਰੀਆ ਤੇ ਲੋਕੀ ਜ਼ਿਆਦਾ ਨਿਊ ਗੁੜਗਾਉਂ ਹੀ ਪਸੰਦ ਕਰਦੇ। ਲਓ ਗਾਈਜ਼, ਆਪਾਂ ਹੁਣ ਪਹੁੰਚ ਚੱਲੇ ਆ ਇਫਕੋ ਚੌਂਕ। ਇਫਕੋ ਚੌਂਕ ਦੇ ਨਾਲ ਹੀ ਉਦਯੋਗ ਵਿਹਾਰ ਆ, ਉਹ ਸਾਰਾ IT the sector ਆ, ਬਹੁਤ ਜ਼ਿਆਦਾ ਕੰਪਨੀਆਂ ਦੇ ਆਫਿਸ ਆ ਉੱਥੇ, ਯਾਨੀ ਕਿ ਸਮਝ ਲਓ ਇੰਡਸਟਰੀ ਦੀ ਹੱਬ ਆ ਉਹ, IT ਹੱਬ ਕਹਿ ਸਕਦੇ ਆ। ਹਰ ਤਰ੍ਹਾਂ ਦਾ ਉੱਥੇ ਕੰਪਨੀ ਵਗੈਰਾ ਛੋਟੇ ਮੋਟੀ ਕਈ ਟੂਲ ਵਗੈਰਾ ਬਣਦੇ ਆ। ਤੇ ਇੱਕ ਗਾਈਜ਼ ਇੱਥੇ ਮਰੂਤੀ ਕੰਪਨੀ ਵੀ ਗੁੜਗਾਉਂ 'ਚ ਹੀ ਬਣਦੀ ਹੈ। ਮਰੂਤੀ ਦੇ ਨਾਲ ਘੱਟ ਤੋਂ ਘੱਟ 2-2.5 ਹਜ਼ਾਰ ਗੱਡੀ ਜੁੜੀ ਹੋਈ ਹੈ, ਕੰਪਨੀ ਜੁੜੀ ਹੈ। ਕੋਈ ਕੋਈ ਅਲੱਗ-ਅਲੱਗ ਟੂਲ ਬਣਾਉਂਦੀ ਹੈ ਤੇ ਕੋਈ ਜਿੱਦਾਂ ਕੋਈ ਸੀਟ ਬਣਾਉਂਦੀ ਆ, ਕੋਈ ਲੈਦਰ ਬਣਾਉਂਦੀ ਆ, ਕੋਈ ਰਿਮ ਬਣਾਉਂਦੀ, ਕੋਈ ਕੁਛ, ਕੋਈ ਕੁਛ, ਇਦਾਂ। ਬਹੁਤ ਵੱਡੀ ਕੰਪਨੀ ਹੈ ਮਰੂਤੀ। ਤੇ ਇੱਕ ਇੱਥੇ ਹੀਰੋ ਹੋਂਡਾ ਬਾਈਕ ਵੀ ਇੱਥੇ ਹੀ ਬਣਦੀ ਹੈ, ਉਹ ਵੀ ਬਹੁਤ ਵੱਡੀ ਕੰਪਨੀ ਹੈ। ਦੋ ਹੀ ਕੰਪਨੀਆਂ ਇੰਨੀਆਂ ਵੱਡੀਆਂ ਨੇ, ਕਾਫੀ ਲੋਕਾਂ ਨੂੰ ਰੋਜ਼ਗਾਰ ਇਹਨਾਂ ਨੇ ਦਿੱਤਾ ਹੋਇਆ, ਯਾਨੀ ਕਿ 5-7 ਹਜ਼ਾਰ ਬੰਦਾ ਤਾਂ ਇਹਦੇ ਵਿੱਚ ਹੋਊਗਾ ਮਰੂਤੀ ਕੰਪਨੀ 'ਚ। ਤੇ ਹੀਰੋ ਹੋਂਡਾ ਹੁਣ ਅਲੱਗ-ਅਲੱਗ ਹੋ ਗਈ ਹੈ, ਬਾਈਕ ਇੱਥੇ ਬਣਦੀ ਹੈ। ਇੱਥੇ ਇੱਕ NH 8 Jaipur highway ਦੇ ਉੱਤੇ ਹੀ ਆ ਹੋਂਡਾ ਚੌਂਕ, ਉਹ ਨਾਂ ਹੀ ਉਹਨਾਂ ਦਾ ਹੋਂਡਾ ਚੌਂਕ ਉਹਦੇ ਕਰਕੇ ਆ, ਉੱਥੇ ਹੀ ਉਹ ਕੰਪਨੀ ਹੋਂਡਾ ਚੌਂਕ ਦੇ ਨਾਲ ਹੀ, ਕਾਫੀ ਵੱਡੀ ਕੰਪਨੀ ਉਹ ਵੀ। ਤੇ ਮਰੂਤੀ ਦੇ ਦੋ ਯੂਨਿਟ ਆ, ਇੱਕ ਇੱਥੇ ਆਪਣੇ ਦਿੱਲੀ ਰੋਡ ਤੇ ਆ ਤੇ ਇੱਕ ਮਾਨੇਸਰ ਕੋਲੇ ਜੈਪੁਰ ਰੋਡ ਤੇ ਆ, ਯਾਨੀ ਮਾਨੇਸਰ ਗੁੜਗਾਉਂ। ਉਹ ਬਾਅਦ ਚ ਬਣਿਆ, ਇਹ ਜਿਹੜਾ ਪਹਿਲਾਂ ਯੂਨਿਟ ਹੈ ਇਹ ਇੱਥੇ ਓਲਡ ਦਿੱਲੀ ਰੋਡ ਤੇ।
ਆ ਗਾਇਸ, ਜੋ ਤੁਸੀਂ ਰੋਡ ਦੇਖ ਰਹੇ ਹੋ, ਇਹ ਸਿੱਧਾ ਜੈਪੁਰ ਜਾਂਦਾ ਹੈ। ਇਹ ਜੈਪੁਰ ਦਿੱਲੀ ਹਾਈਵੇ ਨੂੰ ਕਹਿੰਦੇ NH 8। ਤੇ ਇੱਥੋਂ ਜੈਪੁਰ 230 ਕਿਲੋਮੀਟਰ ਹੈ ਗੁੜਗਾਉਂ ਤੋਂ। ਯਾਨੀ ਇੱਥੋਂ ਗੁੜਗਾਉਂ ਤੋਂ ਅੱਗੇ ਆਉਂਦਾ ਮਾਨੇਸਰ, ਫਿਰ ਮਾਨੇਸਰ ਤੋਂ ਗੁੜਗਾਉਂ ਖਤਮ ਹੋ ਜਾਂਦਾ, ਫਿਰ ਅੱਗੇ ਬਾਵਲ ਤੱਕ ਹਰਿਆਣਾ, ਉਦੋਂ ਅੱਗੇ ਰਾਜਸਥਾਨ ਸ਼ੁਰੂ ਹੋ ਜਾਂਦਾ। ਬਾਵਲ ਬਾਰਡਰ ਹੈ ਹਰਿਆਣਾ ਤੇ ਰਾਜਸਥਾਨ ਦਾ।